ਹਰੀ ਮਾਮਲਾ ਦੱਸੋ ਨਾ ਕੋਈ ਆ ਤੁਸੀਂ ਦੇਖ ਸਕਦੇ ਹੋ ਰੋੜਾ ਜੀ ਕੀ ਮਾਮਲਾ ਕੀ ਸੀਗਾ ਮਾਮਲਾ ਕੀ ਸੀਗਾ ਸੋ ਦੇਖ ਸਕਦੇ ਹੋ ਕਿ ਮਾਮਲਾ ਦੱਸੋ ਜੀ ਕੀ ਹੋਇਆ ਵਾ ਅੱਜ 8:30 ਹੋ ਗਏ ਹੋ ਰੋੜਾ ਜੀ ਫੋਨ ਪਾਉਂਦਾ ਮੇਰਾ ਨਾਮ ਪਜੀਤ ਹੈਗਾ ਜੀ ਮੈਂ ਅਮਿਤ ਰੋੜਾ ਦਾ ਸਰ ਕੰਮ ਕੀਤਾ ਜੀ ਤੋਂ 4-5 ਮਹੀਨੇ ਪਹਿਲਾਂ ਜੀ ਹਮਨੇ ਉਸ ਵੇਲੇ ਇੱਕ ਸ਼ਿਵਸਨਣਾ ਹੈਗਾ ਸ਼ਿਵਸਨਾ ਦਾ ਪ੍ਰਧਾਨ ਹੈ ਜੀ ਅਮਿਤ ਔੜਾ ਜੀ ਤੇ ਮੈਂ ਉਹ ਪੈਸੇ ਲੈਣ ਜਾਣਾ ਭਾਜੀ ਮੈਨੂੰ ਪੈਸੇ ਨਹੀਂ ਦਿੰਦਾ ਜੀ ਉਲਟਾ ਅੱਜ ਮੇਰੇ ਖਿਲਾਫ ਇਹਨੇ ਮੈਨੂੰ ਥਾਣੇ ਤੋਂ ਫੋਨ ਆਇਆ ਜੀ ਕਹਿੰਦੇ ਥਾਣੇ ਆਓ ਜੀ ਘਟਕਲਾ ਪਰਚਾ ਲਿਖਾ ਰਿਹਾ ਜੀ ਮੈਂ ਸਰ ਕਿਸ ਚੀਜ਼ ਦਾ ਪਰਚਾ ਲਿਖਾ ਰਿਹਾ ਜੀ ਕਹਿੰਦੇ ਤੁਸੀਂ ਨਾ ਉਹਨਾਂ ਨੂੰ ਉਹਨਾਂ ਦਾ ਕੰਮ ਕੀਤਾ 20000 ਰੁਪਏ ਤੁਸੀਂ ਲੈ ਕੇ ਚਲ ਗਏ ਜੀ ਉਲਟਾ ਸਰ ਮੈਂ ਇਹਨਾਂ ਕੋ ਪੈਸੇ ਲੈਣੇ ਆ ਉਲਟਾ ਮੈਨੂੰ ਕਹਿ ਰਿਹਾ ਤੁਹਾਡੇ ਖਿਲਾਫ ਪਰਚਾ ਲਿਖਾ ਰਹੇ ਆ ਜੀ ਮੇਰਾ ਸਰ ਫਲੈਕਸ ਦਾ ਕੰਮ ਹੈ ਇਹਦੇ ਘਰੇ ਮੈਂ ਦੁਕਾਨ ਤੇ ਫਲੈਕਸਾਂ ਲਗਾਈਆਂ ਸਰ ਅੰਮੀ ਥੋੜੇ ਦੇ ਘਰੇ ਤੇ ਇਹਨੇ ਦੁਕਾਨ ਤੇ ਵੀ ਫਲੈਕਸਰ ਲਗਵਾਏ ਆ ਆਪਣੀਆਂ ਤੇ ਹੁਣ ਮੈਨੂੰ ਪੈਸੇ ਨਹੀਂ ਦੇ ਰਿਆ ਸਰ ਮੈਨੂੰ 4 ਮਹੀਨੇ ਤੋਂ ਘੜੀਸਿਆਂ ਘੜਾ ਰਿਆ ਮੇਰੇ ਜੀ ਬਹੁਤ ਜ਼ਿਆਦਾ ਜੀ 4 ਮਹੀਨੇ ਦੇ ਲੱਕ ਤੁਸੀਂ ਲਗਾਤਾਰ ਜਾਂਨੇ ਕੈਮਰੇ ਵਾਲੇ ਲਗਾਤਾਰ ਜਾਂਨੇ ਕਰੋ ਤੇ 4 ਮਹੀਨੇ ਬਾਅਦ ਤੁਹਾਨੂੰ ਕੀ ਕਿਹਾ ਜਾਂਦਾ ਕਿ ਪੈਸੇ ਕੋਲ ਜਿੱਤੇ ਜਾਣਗੇ ਕਰੋ ਭਾਜੀ ਸਵੇਰੇ ਆਜੀ ਸ਼ਾਮੀ ਆਜੀ ਸਵੇਰੇ ਆਜੀ ਸ਼ਾਮੀ ਆਜੀ ਕੱਲ ਆਜੀ ਪਰਸੋਂ ਆਜੀ ਮੰਗਲਵਾਰ ਆਜੀ ਬੁੱਧਵਾਰ ਆਹੀ ਕਰੀ ਜਾਂਦਾ ਕਰੀ ਕਹਿੰਦਾ ਮੈਨੂੰ ਠਾਕੁਰ ਜੀ ਨੂੰ ਸੌਣ ਲੱਗੇ ਮੈਨੂੰ ਪੈਸੇ ਦੇਣੇ ਆ ਤਾਂ ਮੈਨੂੰ ਪੈਸੇ ਦੇ ਨਹੀਂ ਰਿਹਾ ਭਾਜੀ ਆ ਕਦੀ ਕਦੀ ਕੀਰੀ ਕਸਮ ਖਾ ਲਾ ਕਰੀ ਕਿਸੇ ਇੱਕ ਨੰਬਰ ਇੱਥੇ ਥਾਣੇ ਬੁਲਾਇਆ ਗਿਆ ਜੀ ਪੈਸੇ ਉਲਟਾ ਮੈਂ ਲੈਣੇ ਆਂ ਭਾਜੀ ਉੱਤਾ ਕਹਿੰਦਾ ਸੀ ਹਿੰਦੂ ਹਿੰਦੂਆਂ ਨਾਲ ਖੜਦੇ ਆ ਜੀ ਇਹ ਹਿੰਦੂਆਂ ਨਾਲ ਕੀ ਕਰ ਰਹੇ ਮੈਂ ਵੀ ਹਿੰਦੂ ਬੰਦਾ ਭਾਜੀ ਦੱਸੋ ਮੇਰੇ ਖਿਲਾਫ ਪਰਚਾ ਕਰਵਾਣਾ ਆਇਆ ਜੀ ਦੱਸੋ ਹਾਂ ਮੈਂ ਆਪਣੇ ਪੈਸੇ ਲੈਣੇ ਆ ਜੀ ਮੈਨੂੰ ਐਸਐਚਓ ਕਮਰੇਜ ਬੁਲਾਇਆ ਜਾ ਰਿਹਾ ਹੈ ਮੈਂ ਕਿਹਾ ਚਲੋ ਮਾ ਆ ਜਨਾ ਜੀ ਭਾਜੀ ਮੈਂ ਥਾਣੇ ਆ ਰਹੀ ਹਾਂ ਹੁਣ ਕੀ ਕਰਦੇ ਨੇ ਪੈਸੇ ਵਾਪਸ ਹਾਂਜੀ ਸਰ ਮੇਰਾ ਫੋਨ ਹੀ ਚੱਗਦਾ ਸੀ ਜੀ ਮਿਸਕੋਲਾ ਜਾਇਆ ਜਾਂਦੇ ਹੈਗੀ ਸਰ ਸਾਰਾ ਕੁਝ ਹੈਗਾ ਜੀ ਮੇਰੇ ਕੋਲ ਹੁਣ ਕੀ ਕਹਿੰਦੇ ਹੋਂਸੋ ਕੁਛ ਨਹੀਂ ਥਾਣੇ ਬੁਲਾਇਆ ਦੇਦਾ ਕੀ ਕਹਿੰਦੇ ਓ ਸਾ ਥਾਣੇ ਜੀ ਕਿੰਨੇ ਸਮੇਂ ਤੋਂ ਕਾਲ ਕਰਦੇ ਤੁਸੀਂ ਆ ਰਹੇ ਹੋ ਜਿੱਤ ਜੀ ਸਰ ਕਟੋ ਅੜਜੀ ਸਰ ਮੈਂ 4 ਮਹੀਨਿਆਂ ਤੋਂ ਲਗਾਤਾਰ ਇਹਨਾਂ ਨੂੰ ਫੋਨ ਕਰ ਰਹੇ ਹਾਂ ਬਸ ਸਵੇਰੇ ਸ਼ਾਮੀ ਆਈਏ ਮੰਗਲਵਾਰੀ ਸਵੇਰੇ ਆਈਏ ਵਾ ਇਹ ਹੀ ਕਰੀ ਜਾਂਦੇ ਆ ਜੀ ਜੇ ਤੁਸੀਂ ਇਹ ਦਫ਼ਤਰ ਕਿਤੇ ਤੁਹਾਡੇ ਨਾਲ ਗਨਮਨਾਂ ਨੇ ਕਿੱਦਾਂ ਦਾ ਸਲੂਕ ਕੀਤਾ ਸਰ ਪਹਿਲੇ ਤਾਂ ਗਨਮਨ ਕਹਿੰਦੇ ਤੁਸੀਂ ਬੈਠ ਜਾਓ ਕੋਈ ਨਹੀਂ ਅਮਿਤ ਭਾਜੀ ਆ ਰਹੇ ਆ ਆ ਰਹੇ ਆ ਅਮਿਤ ਭਾਜੀ ਆ ਰਹੇ ਹੋ ਖੜ੍ਹ ਜਾਓ 10 ਮਿੰਟ 15 ਮਿੰਟ ਖੜ੍ਹ ਜਾਓ ਸਾਰਾ 10-15 ਮਿੰਟ ਕਰਦੇ ਕਰਦੇ ਇਹਨਾਂ ਨੂੰ ਕਾਫੀ ਟਾਈਮ ਲਗਾਤਾ ਜੀ ਫੇਰ ਕਹਿੰ ਅਡੇਗਲਾਬ ਨਾਲ ਕਮਪਲੇਟ ਕੀਤੀ ਹੈ ਸਰ ਮੇਰੇ ਖਿਲਾਫ ਹੁਣੇ ਕੰਪਲੇਟ ਲਿਖਾਈ ਹੈ ਮੈਨੂੰ ਤਾਂ ਹੁਣੇ ਪਤਾ ਲੱਗਿਆ ਮੈਨੂੰ ਥਾਣੇ ਤੋਂ ਫੋਨ ਆਇਆ ਕਿ ਮੇਰੇ ਖਿਲਾਫ ਕੰਪਲੇਟ ਆ ਰਹੇ ਆ ਜੀ ਪਤਾ ਨਹੀਂ ਸਰ ਅੰਦਰ ਜਾਵਾਂਗੇ ਤਾਂ ਪਤਾ ਲੱਗੂ ਸਰ ਅੰਦਰ ਕੀ ਕੰਪਲੇਟ ਲਿਖਾਈ ਹੈ ਸੱਚਾ ਦੇ ਕਮਰੇਜਮਨ ਬੁਲਾਇਆ ਗਿਆ ਜੀ ਕਹਿੰਦਾ ਟੇਗਲਾਬ ਕੰਪਲੇਟ ਆਈਏ ਤੁਸੀਂ 20 ਹਜ਼ਾਰ ਰਾਮ ਦੀ ਰੋੜਾ ਜਿਹੇ ਖਾਤਾ ਸਰ ਉਲਟਾ ਸਭ ਕੋ ਮੈਂ ਪਹਿਲੇ ਨੇ ਮੇਰੇ ਖਿਲਾਫ ਹੀ ਕੰਪਲੇਟ ਲਖਾ ਰਿਆ ਦੋਸਤੋ ਬੰਦਾ ਜੀ ਮਤਲਬ ਹਿੰਦੂ ਲੀਡਰਾਂ ਦੇ ਘਰੇ ਕੰਮ ਕਰਨਾ ਹੁਣ ਮੁਨਾਸਿਬ ਨਹੀਂ ਹੈਗਾ ਕਿ ਬਿਲਕੁਲ ਨਹੀਂ ਹੈਗਾ ਦੇ ਅੱਜ ਲੈ ਜੀ ਸਵੇਰੇ ਆ ਜੀ ਸ਼ਾਮੀ ਆ ਜੀ ਤੁਹਾਨੂੰ ਦੇ ਦੇਣੇ ਪੈਸੇ ਹੁਣ ਦੇਖੋ ਮੈਨੂੰ ਥਾਣੇ ਫੋਨ ਆਇਆ ਕਹਿੰਦਾ ਤੁਸੀਂ ਥਾਣੇ ਆਓ ਤੁਹਾਨੂੰ ਇੱਥੇ ਆ ਕੇ ਰਿਪੋਰਟੰਬਲਾਇਰ ਕੰਪਲੀਟ ਲਖਾਈ ਡਾਟੀ ਲੇਕਿਨ ਤੁਹਾਨੂੰ ਥਾਣੇ ਬੁਲਾਣ ਦਾ ਜ਼ਰੀਆ ਕੀ ਸੀਗਾ ਤੁਸੀਂ ਦੱਸਿਆ ਕੀ ਮੈਂ 10000 ਸਰ ਮੈਂ ਮੈਂ ਦੱਸਿਆ ਜੀ ਇਹਨਾਂ ਨੂੰ ਮੈਂ ਸਗੋਂ ਉਲਟਾ ਮੈਂ ਪੈਸੇ ਲੈਣੇ ਸਨ ਕਿਸ ਚੀਜ਼ ਦੇ ਤੁਸੀਂ ਕੰਪਲੀਟ ਲਖਾ ਰਹੇ ਹੋ ਕਹਿੰਦੇ ਤੁਸੀਂ ਥਾਣੇ ਆਓ ਤੁਹਾਨੂੰ ਥਾਣੇ ਦਰਤੇ ਆ ਜੀ ਕਹਿੰਦੇ ਮੈਂ ਥਾਣੇ ਆਇਆ ਬਾਜੀ ਤੇ ਸੱਚੇ ਤਾਂ ਹੀ ਥਾਣੇ ਆਏ ਹੋ ਸੋ ਸੱਚਾ ਤਾਂ ਹੀ ਕੱਲਾ ਆਇਆ ਸੋ ਥਾਣ ਹੂੰ ਠੀਕ ਹੈ ਜੀ ਕੱਲ ਨੂੰ ਜੇ ਕੁਝ ਵੀ ਹੁੰਦਾ ਹੈ ਬੰਦਾ ਮੇਰੇ ਜ਼ਿੰਮੇਵਾਰ ਹੋਊਗਾ ਇਹ ਚੀਜ਼ ਦਾ ਜੀ ਕਿਉਂਕਿ ਮੈਂ ਕੱਲਾ ਇੱਥੇ ਆਇਆ ਜੀ ਕਿਸੇ ਚੀਜ਼ ਦੀ ਮੈਨੂੰ ਡਰ ਨਹੀਂ ਪਾਜੀ ਮੈਂ ਕੱਲਾ ਆ ਕੇ ਫਿਰ ਰਬੋਰ ਲਖਾ ਰਹੇ ਮੇਰੇ ਖਿਲਾਫ ਜੀ ਹੁਣ ਕੀ ਲਖਾਈ ਜਾਂਦਾ ਜੇ ਕੇ ਪਤਾ ਲੱਗੂ ਭਾਈ ਕੀ ਲਖਾ ਰਹੇ ਨੇ ਜਿਹੜੇ ਗਨ ਮੈਂਨੇ ਰੂਪ ਛਾੜਦੇ ਨੇ ਆ ਗਨ ਮੈਂ ਰੂਪ ਛਾੜਦੇ ਭਾਜੀ ਅੰਦਰ ਜਾਣ ਨਹੀਂ ਦਿੰਦੇ ਕਹਿੰਦੇ نیچے ਬਹਿ ਜਾਓ ਜੀ ਇੱਥੇ ਬਹਿ ਜਾਓ ਜੀ 10 ਮਿੰਟ ਖੜ੍ਹ ਜਾਓ ਜੀ ਤੁਹਾਨੂੰ ਸੁਣਦਾ ਨਹੀਂ ਬਾਹਰ ਤੋਂ ਆਈਓ ਜੀ ਤੁਸੀਂ ਬਾਰ-ਬਾਰ ਚੱਕਰ ਗੱਡੀ ਜਾਂਦੇ ਹੋ ਉਸੋਂ ਉਲਟਾ ਅੱਜ ਮੈਨੂੰ ਕਹਿੰਦੇ